ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੁਹਾਡਾ ਸਭ ਦਾ ਸਾਡੇ YouTube channel Gagan Mannu Sidhu vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਹੁਣ ਉੱਠ ਕੇ ਆਪਾਂ ਕਰਦੇ ਹਾਂ ਸਾਰੇ ਆਪਣਾ ਕੰਮ ਤੇ ਉਸ ਤੋਂ ਬਾਅਦ ਜੀ ਉੱਠੋ ਮੈਡਮ ਜੀ, ਉੱਠੋ, ਸਕੂਲ ਜਾਣਾ ਆਪਾਂ ਅੱਜ, ਲੇਟ ਹੈ, ਸਾਢੇ ਪੰਜ ਹੋ ਗਿਆ। ਦੇਖੋ ਮੈਡਮ ਹਜੇ ਵੀ ਸੁੱਤੇ ਪਏ ਨੇ। ਅੱਜ ਲੇਟ ਆਪਾਂ ਜਾਣਾ ਨੀ ਸਕੂਲ? ਹਾਂ, ਉੱਠੋ। ਮੈਡਮ ਕਹਿ ਰਹੇ ਉੱਠ ਹੁਣ, ਆਪਾਂ ਚੱਲਦੇ ਹਾਂ ਕਮਰੇ ਤੋਂ ਬਾਹਰ। ਵੀ ਲੱਗੇ ਪਏ ਬਰੱਸ਼ ਕਰਨ। ਇੱਧਰ ਡੈਡੀ ਪਏ ਨੇ ਸੁੱਤੇ ਆਪਣੇ, ਵੱਡਾ ਸਾਡਾ ਸੁੱਤਾ ਪਿਆ। ਆਪਾਂ ਚੱਲਦੇ ਹਾਂ ਉੱਪਰ, ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਉੱਪਰ ਦਾ ਦ੍ਰਿਸ਼। ਦੇਖੋ ਜੀ, ਇੱਧਰ ਸਾਹਮਣੇ ਹੈਗਾ ਗੁਰਦੁਆਰਾ ਸਾਹਿਬ ਆਪਣੇ। ਦੇਖੋ ਕਿੰਨਾ ਘੈਂਟ ਆ ਮੌਸਮ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੁਹਾਨੂੰ ਇੱਕ ਸ਼ਖਸ ਨਾਲ ਹੋਰ ਮਿਲਾਉਣੇ ਜਾ ਕੇ ਆਪਾਂ। ਇਹ ਇਹ ਪਿਆ ਪ੍ਰੀਤ ਦਾ ਡੈਡੀ, ਇਹ ਹਜੇ ਤੱਕ ਸੁੱਤਾ ਹੀ ਪਿਆ। ਇਹਨੇ ਕੰਮ ਤੇ ਜਾਣਾ ਹੁੰਦਾ, ਗਿਆ ਹੀ ਨਹੀਂ ਹੈ। ਮੈਡਮ ਆ ਗਏ ਉੱਪਰ, ਦੇਖੋ। ਇਹ ਡਿੱਗ ਗਿਆ ਸੀਗਾ, ਚਲੋ ਸ਼ੁਕਰ ਆ, ਪਾਸਾ ਪੂਸਾ ਟੁੱਟਿਆ ਕੋਈ ਤੇਰਾ। ਇਹ ਪ੍ਰੀਤ ਦਾ ਡੈਡੀ। ਹਾਂਜੀ, ਆਪਾਂ ਚੱਲੇ ਬੇਅੰਤ ਕੇ ਘਰੇ, ਪ੍ਰੀਤ ਕੇ। ਪ੍ਰੀਤ ਪਈ ਆ ਸੁੱਤੀ, ਦੇਖੋ ਹੁਣ। ਇਹ ਗਵੰਡੀ ਲੱਗੇ ਪਏ ਨੇ ਚਾਹਾਂ ਪੀਣ। ਦੇਖੋ ਉਹ ਫੋਨ ਤੇ ਲੱਗਿਆ ਪਿਆ, ਉਹ ਚਾਹ ਪੀ ਰਹੀ ਹੈ, ਇੱਧਰ ਪ੍ਰੀਤ ਸੁੱਤੀ ਪਈ ਹੈ। ਕੰਮ ਵੀ ਇੱਧਰ ਹੈ। ਲਓ ਜੀ, ਆਪਾਂ ਕਰਾਉਣ ਲੱਗੇ ਮੈਡਮ ਦੀ ਹੈਲਪ। ਮੈਡਮ ਬਣਾਈ ਆ ਰੋਟੀ ਮੇਰੇ ਲਈ, ਮੈਂ ਆਟਾ ਗੁੰਨਦੀ ਹੈ, ਫਿਰ ਬਣਾਏਗੀ ਰੋਟੀ। ਫਿਰ ਅਸੀਂ ਮੈਡਮ ਬਣਾ ਕੇ ਦਈਏ ਪਨੀਰ ਆਪਾਂ ਨੂੰ। ਹਾਂਜੀ ਮੈਮ। ਲਓ ਜੀ, ਮੈਡਮ ਨੇ ਤੇ ਆਟਾ ਗੁੰਨ ਲਿਆ ਆਪਣਾ, ਆਪਣੇ ਪਿਆਜ਼ ਗਏ ਛਿੱਲੇ। ਛਿੱਲਣ ਤੋਂ ਬਾਅਦ ਆਪਾਂ ਦਿੰਦੇ ਇਹਨਾਂ ਨੂੰ ਹੁਣ ਵੱਢ ਵੱਢ ਕੇ ਇਹਨਾਂ ਦਾ ਕਰਕੇ ਕਤਲ ਆਪਾਂ ਪਿਆਜ਼ ਦਾ, ਫਿਰ ਉਹ ਤੋਂ ਬਾਅਦ ਬਣਾਵਾਂਗੇ ਆਪਾਂ ਪਨੀਰ। ਹਾਂ, ਗੰਢੇ ਆਪਣੇ ਨੇ ਕੱਟ, ਇਸ ਤੋਂ ਬਾਅਦ ਕਰਦੇ ਆਪਾਂ ਪਨੀਰ ਬਣਾਉਣਾ ਸਟਾਰਟ। ਤੇ ਮੈਡਮ ਨੇ ਆਟਾ ਗੁੰਨ ਲਿਆ ਤੇ ਗੁੰਨ ਕੇ ਰੋਟੀ ਕਰਨ ਲੱਗੇ ਸਟਾਰਟ। ਹੁਣ ਆਪਦੀ ਪਨੀਰ ਬਣਾ ਕੇ ਆਪਦਾ ਮੈਂ ਫਿਰ ਤਿਆਰ ਹੋਊਂਗਾ। ਤੜਕਾ ਲਾਏਗਾ, ਬਣਾਏ, ਹੈਲਪ ਕਰੇਗਾ ਮੇਰੀ ਹੈ। ਬਸ ਮੈਂ ਤੇਰੀ ਹੈਲਪ ਕੀਤੀ ਹੈ, ਤੂੰ ਮੇਰੀ ਹੈਲਪ ਕਰਨੀ ਹੈ। ਉਸ ਤੋਂ ਬਾਅਦ ਆਪਾਂ ਤਿਆਰ ਹੋਣ ਚੱਲੇ, ਨਹਾਉਣੇ ਆ।
ਨਾ ਉਹ ਗੰਢੇ ਮੈਡਮ ਨੇ ਬੇਲ ਤੇ ਰੋਟੀ ਆਪਦੀ, ਹੁਣ ਲੱਗਿਆ ਤਵੇ ਤੇ ਪਾਉਣ। ਬਣਾਓ ਜੀ ਰੋਟੀ ਕਰਾਂ, ਫਿਰ ਆਪਾਂ ਜਾਈਏ ਸਕੂਲ। ਲਓ ਜੀ, ਆਪਣੀਆਂ ਰੋਟੀਆਂ ਬਣ ਗਈਆਂ, ਚਾਰ ਰੋਟੀਆਂ ਆਪਣੀਆਂ। ਫਿਰ ਤੋਂ ਬਾਅਦ ਜਾਣਾ ਆਪਣੇ ਸਕੂਲ, ਠੀਕ ਹੈ। ਹਾਂ, ਆਪਾਂ ਹੁਣ ਤਿਆਰ। ਨਹੀਂ ਨਹੀਂ, ਛੇ ਰੋਟੀਆਂ ਲੈ ਕੇ ਜਾਊਂਗਾ, ਚਾਰ ਤਾਂ ਮੇਰੇ ਖਾਣ ਵਾਲੀ ਨੇ ਇੱਥੇ ਘਰ ਦੀਆਂ, ਛੇ ਮੇਰੇ ਸਕੂਲ ਦੇ ਨੇ। ਤੇ ਉਸ ਤੋਂ ਬਾਅਦ ਨਾ ਜੀ ਨਾ, ਲੱਗਿਆ ਹੁਣ ਤੜਕਾ। ਤੜਕਾ ਲਾ ਕੇ ਮੈਡਮ ਬਣਾਉਣਗੇ ਪਨੀਰ ਆਪਣੇ ਲਈ। ਲਓ ਜੀ, ਹੁਣ ਹੋ ਗਿਆ ਆਪਾਂ ਰੈਡੀ ਸਕੂਲ ਜਾਣ ਨੂੰ। ਘੁੱਟ ਚਾਹ ਤਾਂ ਪੀਣਾ ਪਹਿਲਾਂ ਮੈਂ। ਲਓ ਜੀ, ਰੋਟੀ ਆ ਗਈ ਆਪਣੀ ਪੈਕ, ਭੁਜੀਆ ਪਾਤਾ ਮੈਡਮ ਨੇ ਡੱਬੇ ਦੇ ਵਿੱਚ। ਚਾਹ ਆਪਾਂ ਪੀ ਲਈ ਆ, ਪਾਣੀ ਦੀ ਬੋਤਲ ਆਪਣੀ ਭਰਤੀ, ਸਾਰਾ ਸਮਾਨ ਪਾ ਕੇ ਆਪਾਂ ਬੈਗ ਦੇ ਵਿੱਚ ਆਪਣੇ, ਫਿਰ ਚੱਲੇ ਆਪਾਂ ਸਕੂਲ ਵੱਲ। ਬਾਕੀ ਤੁਹਾਡੇ ਨਾਲ ਬਾਤਚੀਤ ਆਪਾਂ ਕਰਦੇ ਹਾਂ ਜਾ ਕੇ ਰਸਤੇ ਦੇ ਵਿੱਚ, ਜੇ ਆਪਾਂ ਨੂੰ ਟਾਈਮ ਲੱਗਿਆ। ਨਹੀਂ ਆਪਾਂ ਮਿਲਾਂਗੇ ਆਪਾਂ ਸ਼ਾਮ ਨੂੰ, ਤਦ ਤੱਕ ਲਈ ਓਕੇ। ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਬ੍ਰੇਕ ਤੋਂ ਬਾਅਦ। ਜੀ ਹੁਣ ਅਸੀਂ ਹੋ ਕੇ ਰੈਡੀ ਆ ਗਏ ਹਾਂ ਸਕੂਲ ਜਾਣ ਨੂੰ। ਉਹ ਖੜੇ ਆ ਮੇਰੇ ਨਾਲ ਦੇ ਡੀਪੀ ਸਾਹਿਬ ਨਵਦੀਪ। ਆ ਜਾਓ ਨਵਦੀਪ ਸਰ।
ਲਓ ਜੀ, ਹੁਣ ਆਪਾਂ ਰਸਤੇ 'ਚ ਪਹੁੰਚ ਗਏ ਹਾਂ। ਲੈ ਹੁਣ ਆਪਣਾ ਆ ਗਿਆ ਸਕੂਲ। ਇਹ ਸਕੂਲ ਦੀ ਐਂਟਰਿੰਗ ਆਪਣੇ ਦੀ। ਠੀਕ ਆ, ਦੇਖ ਵੀ ਨਵਦੀਪ ਸਿੰਘ ਪਿੱਛੇ ਦੇਖ ਕੌਣ ਆਉਂਦਾ। ਆਪਾਂ ਹੋ ਗਏ ਹੁਣ ਸਕੂਲ ਦੇ ਵਿੱਚ ਐਂਟਰ। ਇਹ ਆਪਣਾ ਸਕੂਲ ਪੈਰਾਮਾਉਂਟ ਪਬਲਿਕ ਸਕੂਲ ਚੀਮਾ। ਹੁਣ ਦੇਖੋ ਜੀ।
ਲਓ ਜੀ, ਆਪਾਂ ਪਹੁੰਚ ਗਏ ਸਕੂਲ ਹੁਣ ਤੇ ਜਾਣ ਲੱਗਿਆ ਅੰਦਰ। ਲਓ ਜੀ, ਆਪਾਂ ਹੁਣ ਚੱਲਣ ਲੱਗੇ ਹਾਂ ਸਕੂਲ ਚੋਂ। ਹੋ ਗਿਆ ਛੁੱਟੀ, ਦੋ ਵੱਜ ਗਏ ਨੇ। ਓਕੇ ਜੀ। ਲਓ ਜੀ, ਪਹੁੰਚ ਗਏ ਆਪਾਂ ਘਰੇ। ਹੁਣ ਤੁਹਾਨੂੰ ਦਿਖਾਉਣੇ ਸਾਡੀ ਨਵੀਂ ਜਨਤਾ ਘਰੇ ਆਈ ਹੋਈ ਅੱਜ। ਇਹ ਆ ਮਾਨੀ।
ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ।
ਓ ਆ ਕੌਣ ਆ ਪੁੱਤ? ਇਹ ਕੌਣ ਆ?
ਰੋਟੀ ਖਾਓਗੇ? ਕਿੱਥੇ ਆ ਗਿਆ ਤੁਸੀਂ? ਕਿੱਥੇ ਆ ਗਏ? ਮੰਮਾ ਕੋਲੇ? ਕਿਹੜੀ ਮੰਮਾ ਕੋਲੇ? ਸਮਝ ਨਹੀਂ।
ਮੰਮਾ ਕਿੱਥੇ ਆ? ਮੰਮਾ ਬਾਗੀ ਤੈਨੂੰ ਲੈ ਕੇ ਨਹੀਂ ਗਈ ਮੰਮਾ।
ਹਾਂ, ਪਰਸੋਂ ਆਊ। ਤੂੰ ਡੈਡੀ ਨਾਲ ਜਾਏਗਾ? ਮੇਰੇ ਨਾਲ ਨਹੀਂ ਜਾਂਦਾ। ਬੈ ਤਾਂ ਬਈ ਆਲੂ ਪਨੀਰ ਖਾਦਾ ਹੋਇਆ, ਮਟਰ ਪਨੀਰ ਖਾਦਾ ਹੋਇਆ, ਛੋਲੇ ਪਨੀਰ ਵੀ ਖਾਦਾ ਹੋਇਆ ਵਾਲਿਆਂ ਨੇ, ਪਰ ਸਾਡਾ ਕੱਦੂ ਤੇ ਪਨੀਰ ਅੱਜ ਪਹਿਲੀ ਵਾਰ ਦੇਖਿਆਗਾ।
ਠੀਕ।
ਇਹ ਕੱਦੂ ਪਨੀਰ ਨਹੀਂ ਹੈਗਾ ਇਹ, ਇਹ ਇਹੀ ਦਾ ਇਹੀ ਦਾ ਤੁਹਾਡਾ ਵਹਿਮ ਹੈ।
ਕੱਦੂ ਨਹੀਂ ਹੈਗਾ ਜੀ, ਇਹ ਆਲੂ ਪਨੀਰ ਹੈ ਇਹ।
ਇਹ ਕੱਦੂ ਪਨੀਰ ਨਹੀਂ ਹੈਗਾ ਇਹ, ਇਹ ਹੈਗਾ ਗਾ ਆਲੂ ਪਨੀਰ। ਲਓ ਜੀ, ਸਾਧੂ ਸਾਹਿਬ ਆਏ ਨੇ, ਹੁਣ ਖਾਣ ਲੱਗਾ ਮੈਂ ਰੋਟੀ ਸਾਧੂ ਸਾਹਿਬ ਨਾਲ। ਹਾਂ ਵੀ ਸਾਧੂ ਸਾਹਿਬ, ਸਾਧੂ ਸਾਹਿਬ ਤਾਂ ਮੈਨੂੰ ਔਖਾ ਹੀ ਲੱਗਦਾ ਤੇਰੇ ਤੋਂ। ਕਿਉਂ, ਕੀ ਗੱਲ ਹੈ? ਘਰ ਵਾਲੀ ਰੁੱਸ ਗਈ ਤੇਰੀ? ਘਰ ਵਾਲੀ ਰੁੱਸ ਗਈ ਤੇਰੀ? ਹੋਰ। ਇਹਨਾਂ ਦਾ ਇਹੀ ਔਖਾ ਹੈ।
ਪਾਣੀ ਹੈਗਾ ਵਾ?
ਇਹਨਾਂ ਦੀ ਪਤਾ ਨਹੀਂ ਕਿਹੜੀ ਲੜਾਈ ਚੱਲੀ ਜਾਂਦੀ ਹੈ।
ਲਓ ਜੀ, ਉਹ ਸਮਨ ਨੂੰ ਪੁੱਛ ਕੇ ਮੂੰਹ ਚ ਪਾ ਦੇ, ਉਹ ਕਹਿੰਦਾ ਬਸ ਜਾਣ ਦੋ। ਖਾਂਦਾ ਨਹੀਂ।
ਖਾਊਗਾ ਪੁੱਤ, ਖਵਾਊਗਾ।
ਖਾ। ਕਿੰਨਾ ਪਿਆਰ ਕਰਦੀ ਹੈ, ਦੇਖ ਲੈ।
ਖਵਾ ਦੇ, ਖਵਾ ਦੇ ਪੁੱਤ, ਵੀਰੇ ਨੂੰ ਰੋਟੀ ਦੇ ਦੇ। ਖਾਓ।
ਇਹ ਕਿਹਦਾ ਵੀਰ ਹੈਗਾ? ਤੈਨੂੰ ਚੀਜ਼ੀ ਲਿਆ ਕੇ ਦਊ? ਹੋਰ ਕਿਹਦਾ ਮਾਮਾ? ਕਿਹਦਾ ਮਾਮਾ? ਚੰਗਾ ਉਹਦਾ ਨਹੀਂ ਹੈਗਾ, ਹੋਰ ਕਿਹਦਾ? ਕਿਹਦਾ ਮਾਮਾ?
ਇੱਕ ਆ ਬੈਠਾ, ਇੱਕ ਇੱਧਰ ਹੈ, ਇੱਧਰ ਵੀ, ਹਾਂ, ਇੱਕ ਇਹ ਵੀ, ਇੱਕ ਇਹ ਵੀ। ਆ ਬੈਠੀ ਆ ਕੋਇਲ ਚਿੜੀਆ ਘਰ ਦੀ। ਸਿੱਧੂ ਏ ਬਾਏ, ਸਿੱਧੂ ਇੱਧਰ, ਸਿੱਧੂ ਬਾਏ।
ਵੀ ਆਉ ਜਾਂਦੀ ਨਹੀਂ, ਰਹਿੰਦੀ ਨਹੀਂ ਹੈਗੀ ਉਰੀ ਉਹ।
ਗੋਦ ਚ ਲੈ ਕੇ ਵਾਗੀ। ਇਹ ਨਹੀਂ ਜਾਂਦੀ ਪੁੱਤ, ਇਹ ਨਹੀਂ ਜਾਂਦੀ, ਮੰਮਾ ਨਹੀਂ ਜਾਂਦੀ ਤੇਰੀ, ਮੰਮਾ ਨਹੀਂ ਜਾਂਦੀ।
ਕਿ ਜਾਵਾਂਗੇ।
ਲਓ ਜੀ, ਹੋ ਕੇ ਤਿਆਰ ਆਪਾਂ ਚੱਲੇ ਆ ਬਾਹਰ। ਹੁਣ ਚੱਲੇ ਆਪਾਂ ਸੰਗਰੂ ਬਰਨਾਲੇ। ਬਰਨਾਲੇ ਦਵਾਈ ਦਵਾਉਣੀ ਆਪਣੇ ਭਰਾ ਨੂੰ। ਖੋਲੀ ਹੋ ਗਈ ਅੱਜ ਤਾਂ ਯਾਰ, ਖੋਲਣੀ ਸੀ ਡੀਜ਼ਲ ਵਾਲੀ, ਖੁੱਲ ਗਈ ਡਿੱਗੀ ਵਾਲੀ। ਇਹ ਵੀ ਕਲੋਲਾਂ ਹੋ ਜਾਂਦੇ ਨੇ ਕਦੇ ਕਦੇ, ਖਾਧੀ ਪੀਤੀ 'ਚ ਹੋ ਜਾਂਦਾ। ਓਏ ਆ ਜਾ ਬਾਈ, ਬਹੁਤ ਲੇਟ ਆ ਅਸੀਂ। ਹਜ਼ਾਰ ਦਾ ਕਰਦੇ ਭਰਾ, ਬਹੁਤ ਲੇਟ ਆ। ਲਾਈਟ ਹੁਣ ਜਨਰੇਟਰ ਚਲਾਤਾ।
ਸੋਲੋ ਡਾਊਨ ਹੋਇਆ ਲਾਈਟ।
ਬਾਈ ਲੈਣ ਗਿਆ ਡਾਕਟਰ ਨੂੰ। ਡਾਕਟਰ ਪਹਿਲਾਂ ਤਾਂ ਸਾਨੂੰ ਮਿਲਿਆ ਨਹੀਂ, ਹੁਣ ਦੇਖਦੇ ਹਾਂ ਵੀ ਹੁਣ ਹੈਗਾ ਜਾਂ ਨਹੀਂ ਹੈਗਾ। ਜਦੋਂ ਆ ਗਿਆ ਡਾਕਟਰ ਫਿਰ ਆਪਾਂ ਲੈ ਕੇ ਡਾਕਟਰ ਨੂੰ ਜਾਣਾਗਾ ਬਰਨਾਲੇ। ਲਓ ਜੀ, ਮਿਲਿਆ ਨਹੀਂ ਫਿਰ ਡਾਕਟਰ, ਮਤਲਬ ਅੱਜ ਫੇਰ ਇਹੀ ਹਾਲ ਹੋਊਗਾ। ਲਓ ਜੀ, ਹੁਣ ਚੱਲੇ ਆਪਾਂ ਬਰਨਾਲੇ, ਡਾਕਟਰ ਮਿਲ ਗਏ ਨੇ ਆਪਣੇ। ਮੁਲਵਾਲ ਤੋਂ ਲੈ ਕੇ ਬਰਨਾਲੇ ਤੱਕ ਦਾ। ਕਾਲੇ ਨੇ ਮਤਲਬ ਪਹਿਲਾਂ ਤੁਹਾਡਾ ਮਿੱਤਰ ਸੀ ਕਾਲਾ?
ਹਾਂ, ਕਾਲਾ ਮਿੱਤਰ ਸੀ ਆਪਣਾ, ਵਧੀਆ
ਕਾਲਾ ਬੰਦਾ ਘੈਂਟ ਬਹੁਤ ਸੀਗਾ, ਹੈਨਾ ਕਾਲਾ?
ਵਧੀਆ ਬੰਦਾ ਸੀ। ਸੀਰਾ ਇੱਕ ਦਿਨ ਉੱਥੇ ਸੀਰਾ ਸੀ ਆਪਣਾ ਜਿਹੜਾ ਮੁੰਡਾ ਡਾਕਟਰ ਨਹੀਂ ਹੈਗਾ ਉੱਥੇ ਕਾਹਨੇ ਦੇ, ਤੇ ਉਹ ਸੀ, ਮੈਂ ਸੀ ਧੂਰੀ ਜਾ ਕੇ ਆਇਆ ਤਿੰਨ ਚਾਰ ਕੁ ਦਿਨ ਪਹਿਲਾਂ ਹੀ।
ਹਾਂ ਹਾਂ ਹਾਂ, ਉਹ ਤਿੰਨ ਦਿਨ, ਦੋ ਤਿੰਨ ਦਿਨ ਪਹਿਲਾਂ ਮੈਨੂੰ ਵੀ ਮਿਲਿਆ ਉਹ।
ਹਾਂ।
ਲਓ ਜੀ, ਆਪਾਂ ਪਹੁੰਚ ਕੇ ਬਰਨਾਲੇ, ਦਵਾਈ ਦਵਾਉਣੇ ਹਾਂ ਬਾਈ ਨੂੰ ਆਪਾਂ। ਇਹ ਆ ਸਿੱਧੂ ਹਸਪੀਟਲ, ਮਨਪ੍ਰੀਤ ਹਸਪੀਟਲ ਦਾ, ਮਨਪ੍ਰੀਤ ਹਸਪੀਟਲ। ਲਓ ਜੀ, ਹੂੰ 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 ਚੱਲਦੇ ਆਪਾਂ ਅੰਦਰ ਹੁਣ। ਆਪਾਂ ਹੋ ਗਏ ਲੇਟ ਬਰਨਾਲੇ ਆਉਣ ਤੋਂ, ਤੇ ਜਦੋਂ ਆਪਾਂ ਘਰੇ ਆਏ, ਘਰੇ ਆਉਂਦੇ ਨੂੰ ਮੈਡਮ ਪਈ ਸੀ ਸੁੱਤੀ। ਅੱਜ ਵਾਰੀ ਸੀ ਮੈਡਮ ਦੀ ਰੋਟੀ ਪਾ ਕੇ ਲੈ ਕੇ ਆਉਣ ਦੀ। ਮੈਡਮ ਮੈਡਮ ਦੀ ਰੋਟੀ ਪਾ ਕੇ ਲੈ ਕੇ ਆਏ, ਤੇ ਹੁਣ ਰੋਟੀ ਪਾ ਕੇ ਲੈ ਕੇ ਆਉਣ ਦੀ ਆਪਣੀ ਵਾਰੀ ਆ, ਤੇ ਆਪਾਂ ਰੋਟੀ ਪਾ ਕੇ ਲੈ ਕੇ ਆਵਾਂਗੇ ਆਪਦੀ। ਵੈਸੇ ਮੈਡਮ ਦੀ ਵਾਰੀ ਸੀ ਅੱਜ, ਰੋਟੀ ਖਾਂਦੇ ਹੀ ਨਹੀਂ ਹੈਗੇ, ਛੱਡੋ। ਚਲੋ ਠੀਕ ਹੈ, ਫਿਰ ਆਪਾਂ ਵੀ ਹੁਣ ਸੌਂਦੇ ਹਾਂ। ਓਕੇ ਜੀ, ਨੀਂਦ ਆਉਣ ਲੱਗ ਗਿਆ ਆਪਾਂ ਨੂੰ। Okay, bye bye.
ਇਹ ਅੱਜ ਭਾਈ ਹੋ ਗਿਆ ਗੁੱਸੇ। ਇਹ ਬੋਲਦੇ ਨਹੀਂ ਕਿਸੇ ਨਾਲ, ਨਾ ਰੋਟੀ ਖਾਂਦੇ ਆ। ਹੁਣ ਪੂਰੇ ਆਕੜੇ ਬੈਠੇ ਨੇ, ਮੂੰਹ ਦੇਖ ਲਓ ਕਿੱਡਾ ਇਹਨਾਂ ਦਾ। ਅਰੇ ਗਿਆਰਾਂ ਵਜੇ ਪਏ ਨੇ, ਰੋਟੀ ਨਹੀਂ ਖਾਂਦੇ।
ਅਰੇ ਹੋ ਜਾ।
ਇਹ ਸਾਡਾ ਮਿਸਟਰ ਰੁੱਸ ਚੁੱਕਿਆ ਹੁਣ।